ਇਹ ਜਿਹੜਾ ਨਸ਼ਿਆ ਵਿਰੋਧ ਜੰਗ ਚੱਲ ਰਹੀ ਹੈ ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਦੀ ਨਿਰਦੇਸ਼ਾਂ ਤੇ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚ ਸਾਰੇ ਐਸਐਚਓ ਦੇ ਇਲਾਕੇ ਦੇ ਵਿੱਚ ਜਿਹੜੇ ਹੌਟਸਪੌਟ ਪਿੰਡ ਨੇ ਜਿੱਥੇ ਜ਼ਿਆਦਾ ਨਸ਼ੇ ਦੀਆਂ ਸ਼ਿਕਾਇਤਾਂ ਨੇ ਉਹਨਾਂ ਪਿੰਡਾਂ ਦੀ ਅਸੀਂ ਸਰਚ ਕਰ ਰਹੇ ਹਾਂ ਅਤੇ ਕੋਈ ਸਰਚ ਦੌਰਾਨ ਜੋ ਵੀ ਚੀਜ਼ ਸਾਹਮਣੇ ਆਉਂਦੀ ਹੈ ਕੋਈ ਆਉਂਦੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਦੂਸਰਾ ਜੋ ਬੰਦੇ ਨਸ਼ਾ ਕਰਦੇ ਨੇ ਅਸੀਂ ਆ ਪਿੰਡ ਦੀ ਸੰਸਦ ਦੇ ਵਿੱਚ ਖੜ ਕੇ ਸਾਰਿਆਂ ਨੂੰ ਕੋਸ਼ਿਸ਼ ਕਰਦੇ ਆ ਕਿ ਉਹ ਆਪਣਾ ਨਸ਼ਾ ਛੱਡਣ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਹੈ ਉਹ ਜਿਹੜਾ ਬੰਦਾ ਦਸ਼ਾ ਕਰਦਾ ਮਾਰਾ ਮੋਟ ਉਹ ਜੇਕਰ ਸਾਡੇ ਮਾਤਦ ਦਾ ਸਾਡੀ ਮਾਤਦ ਨਾਲ ਜਿਹੜਾ ਨਸ਼ਾ ਛੱਡ ਸਕਦਾ ਤਾਂ ਸਰਕਾਰ ਨੇ ਪੂਰੇ ਪ੍ਰਬੰਧ ਕੀਤੇ ਹੋਏ ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਵੀ ਅਸੀਂ ਪ੍ਰੇਰਿਤ ਕਰਦੇ ਆ ਵੀ ਨਸ਼ਾ ਛੱਡੋ ਤੇ ਆਪ ਆਪਣਾ ਜਿਹੜਾ ਸਰਕਾਰੀ ਇਲਾਜ ਕਰਾਓ ਤਾਂ ਕਿ ਸਾਡਾ ਪੰਜਾਬ ਮੇਰਾ ਥਾਣੇ ਦੇ ਪਿੰਡ ਜਿਹੜੇ ਆ ਨਸ਼ਾ ਮੁਕਤ ਹੋ ਜਾਵੇ ਸਰ ਕੁਛ ਮਿਲਿਆ ਕੋਈ ਬਰਾਮਦਗੀ ਹਜੇ ਤੱਕ ਕੋਈ ਨਹੀਂ ਮਿਲਿਆ ਸਰ ਚੱਲ ਰਹੀ ਹੈ ਤੇ ਜਦੋਂ ਵੀ ਜੇਕ ਮਿਲਦਾ ਤਾਂ ਉਹ ਤੇ ਘਰ ਵੀ ਕਰ ਕਿੰਨੇ ਕੋ ਕਰਨੇ ਸਰ ਜਾਂ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਇਹ ਤਕਰੀਬਨ ਹਰ ਪਿੰਡ ਦੇ ਵਿੱਚ 5-5 4-4 ਦੇ ਸੀ ਟਾਰਗੇਟ ਕੀਤੇ ਹੋਏ ਆ ਠੀਕ ਹੈ ਉਹਨਾਂ ਦੀ ਸਰਚ ਕਰਦੇ ਠੀਕ ਹੈ ਜੀ ਸਰ ਜਿਹੜੇ ਨਸ਼ਾ ਕਰਦੇ ਉਹਨਾਂ ਦੇ ਵਾਸਤੇ ਕੀ ਉਹਨਾਂ ਨੂੰ ਲਿਜਾਇਆ ਦੇਈਏ ਉਹਨਾਂ ਨੂੰ ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਅਸੀਂ ਪੰਚਾਇਤ ਪਿੰਡ ਦੇ ਸਾਥ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਕੇ ਪਲੇਅਰ ਦੇ ਆ ਵੀ ਜਿਹੜਾ ਵੀ ਨਸ਼ਾ ਕਰਦਾ ਉਹ ਜਿਹੜਾ ਸਰਕਾਰੀ ਇਲਾਜ ਕਰਾਵੇ ਤੇ ਅਸੀਂ ਵੱਟ ਸਾਡੀ ਕੋਸ਼ਿਸ਼ ਆ ਕਿ ਜੋ ਸਾਡੀ ਵੱਧ ਨਾਲ ਸਾਡੀ ਸਿਹਤ ਨਾਲ ਵੀ ਜੇ ਕੋਈ ਸਾਡੇ ਕਹਿਣ ਤੇ ਜਾ ਰਿਹਾ ਅਸੀਂ ਉਹਨੂੰ ਵੀ ਨਾਲ ਲਿਜਾ ਕੇ ਜਿਹੜਾ ਉਹਦਾ ਇਲਾਜ ਚਾਲੂ ਕਰਾਂ